ਹੂੰ ਉਹ ਤਿੰਨ ਚਾਰ ਖਰਾਬ ਬੰਦੇ ਜਿਹੜੇ ਕਰਦੇ ਤੇ ਉਹਨਾਂ ਨੂੰ ਕਹਿੰਦਾ ਕਿ ਮੱਝ ਦੇ ਕੁੱਤੇ ਬਿੱਲੇ ਤੇ ਬੜੇ ਘੁੰਮਣ ਦੇ ਜੇ ਪਰ ਸ਼ੇਰ ਇੱਕੋ ਹੀ ਤੇ ਉਹ ਇਹ ਬਲਦੇਵ ਸਿੰਘ ਬਾਠ ਪਸ ਤੋਂ ਚੀਨੀਆ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਇੱਕ ਚਨੇ ਵਾਹ ਜੀਓ ਇਹ ਕੁੜੀਆਂ ਅੱਜ ਕਿਸੇ ਤੋਂ ਪਿੱਛੇ ਨਹੀਂ ਹੈਗੀਆਂ ਜਿਹੜੇ ਲੋਕ ਕੁੜੀਆਂ ਨੂੰ ਕਹਿੰਦੇ ਪਾਵੇਂ ਉਹ ਆਈਪੀਐਸ ਅਫੀਸਰ ਬਣ ਜੇ ਤੇ ਲੋਕ ਇਹਨੇ ਕੁਝ ਨਹੀਂ ਕਰ ਸਕਦੇ ਉਹ ਕਰਕੇ ਦਿਹਾਉਂਦੀਆਂ ਨੇ ਸੋਈ ਕਹਿੰਦਾ ਤਾੜੀ ਸਾਰੀਆਂ ਕੁੜੀਆਂ ਲਈ ਹੈ ਤੁਹਾਨੂੰ ਜਿਹੜਾ ਇਹ ਲੈਣ ਦੇ ਲਈ ਸਾਰੇ ਜਣੇ ਪੂਰੀ ਹੋ ਗਏ ਜੇ ਮਹਿਲ ਮੰਗਦੇ ਕੋਈ ਨਾ ਮਹਿਲ ਟੂ ਵੀ ਤਿਆਰ ਹੈ ਥੈਂਕ ਯੂ ਦੀ ਹੋਵੇ ਜਿਹੜੀ ਕਲਪ੍ਰਿਕ ਜੀ ਹੋਵੇ ਜੀ ਜੀ ਸੋ ਦੂਜੀ ਜਵਾਈ ਸੋ ਇਹ ਜਿਹੜੀ ਫਿਲਮ ਆ ਰਹੀ ਹੈ 31 ਜਨਵਰੀ ਨੂੰ ਟ੍ਰੇਲਰ ਨੂੰ ਬਹੁਤ ਪਿਆਰ ਦਿੱਤਾ ਤੁਸੀਂ ਗਾਣਿਆਂ ਨੂੰ ਬਹੁਤ ਪਿਆਰ ਦਿੱਤਾ ਹੈ ਤੇ ਔਰ ਬਹੁਤ ਸਾਰੇ ਫਿਲਮ ਬਲ ਔਰ ਇੱਕ ਚੰਗੀ ਫਿਲਮ ਲੱਗ ਗਿਆ ਚੰਗਾ ਸਿਨੇਮਾ ਲੱਗ ਗਿਆ ਔਰ ਛੋਟੇ ਛੋਟੇ ਮੈਸੇਜ ਨੇ ਬੜੇ ਪਿਆਰੇ ਮੈਸੇਜ ਹਰ ਫਿਲਮ ਚ ਮੈਸੇਜ ਹੁੰਦਾ ਇਸ ਵਿੱਚ ਮੈਸੇਜ ਕੀ ਹੈ ਖਾਸ ਭਾਜੀ ਜੇ ਦੱਸਦਾ ਫਿਰ ਫਿਲਮ ਦੇਖਣ ਦਾ ਸਵਾਦ ਨਹੀਂ ਆਉਂਦਾ ਔਰ ਖਾਸ ਕਰ ਕੁੜੀਆਂ ਬਾਰੇ ਬਹੁਤ ਵਧੀਆ ਗੱਲ ਕਰਦੇ ਆ ਜੀ ਤੁਸੀਂ ਜ਼ਰੂਰ ਟ੍ਰੇਲਰ ਦੇਖਿਓ ਉਹ ਗੱਲੇ ਤੱਕ ਹੱਦ ਤੱਕ ਫਿਲਮ ਦੇ ਵਿੱਚ ਕੀ ਹੈ ਉਹ ਕਰਦੀ ਹੈ ਔਰ ਛੋਟੇ ਛੋਟੇ ਸੁਨੇਹੇ ਦੇ ਕੇ ਜਾਂਦੀ ਹੈ ਸਭ ਤੋਂ ਵੱਡੀ ਗੱਲ ਹੈ ਐਂਟਰਟੇਨ ਬਹੁਤ ਵਧੀਆ ਕਰਦੀ ਹੈ ਤੁਸੀਂ ਫਿਲਮ ਦੇਖਣ ਤੋਂ ਬਾਅਦ ਆਪ ਨੂੰ ਹਾਰੇ ਕਹੋਗੇ ਆਪਣੇ ਆਲੇ ਦੁਆਲੇ ਕਿ ਜਾ ਕੇ ਹਰ ਫਿਲਮ ਦੇਖਦੇ ਹਾਂ ਔਰ ਇਦਾਂ ਦਾ ਸਿਨੇਮਾ ਬਹੁਤ ਘੱਟ ਬਣਦਾ ਕੀ ਡਿਫਰੈਂਟ ਕੀ ਹੈ ਕਿ ਦਰਸ਼ਕ ਜਿਹੜੇ ਖਿੱਚਦਾ ਕੇਂਦਰ ਬਣ ਕੇ ਸਿਨੇਮਾ ਘਰਾਂ ਵੱਲ ਇੱਕ ਤਾਂ ਅਸੀਂ ਸਾਰੇ ਮਾਝੇ ਦੇ ਐਕਟਰ ਆ ਔਰ ਬੋਲੀ ਹੈ ਜੀ ਸਾਰਿਆਂ ਨੇ ਮਾਝੇ ਵਾਲਾ ਕਿਹੜਾ ਫਿਰ ਆਪਣੇ ਮਾਝੇ ਵਾਲੇ ਯਾਰ ਆਪਾਂ ਸਾਰੇ ਪੰਜਾਬੀ ਆ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਪੰਜਾਬੀ ਆ ਅੱਛਾ ਬੋਲੀ ਸਾਡੀ ਮਾਨ ਦਾ ਲੈਜਾ ਵੱਖਰਾ ਵੱਖਰਾ ਹੋ ਜਾਂਦਾ ਬੋਲੀ ਦੀ ਉਖਾਈ ਹੋਈ ਅਸੀਂ ਉੱਥੇ ਸਪੈਸ਼ਲ ਤੁਹਾਡੇ ਬਾਜੀ ਦੇ ਜਿੰਨੇ ਸੀਗੇ ਭਰਾ ਸਾਡੇ ਉਹਨਾਂ ਨੇ ਬਹੁਤ ਹੈਲਪ ਕੀਤੀ ਉਹ ਡਬਿੰਗ ਦੇ ਵਿੱਚ ਵੀ ਸਾਡੇ ਨਾਲ ਰਹੇ ਇਹ ਸ਼ੂਟਿੰਗ ਦਰਮਿਆਨ ਵੀ ਰਹੇ ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹ ਜ਼ੁਬਾਨ ਨੂੰ ਸਹੀ ਤਰੀਕੇ ਨਾਲ ਬੋਲ ਸਕੀਏ अच्छा जुबान ਸਾਡੀ ਪੰਜਾਬੀ ਹੈ ਸਿਰਫ ਲਹਿਜੇ ਦਾ ਫਰਕ ਹੈ ਨਹੀਂ ਮਜਾ ਆਉਣਾ ਮਜਾ ਇਹਨਾਂ ਭਾਸ਼ਾ ਦੇਖਣ ਨੂੰ ਮਲੇਗੀ ਵਿੱਚ ਜਿਹੜੀ ਪੂਰੀ ਭਾਜੀ ਫਿਲਮੀ ਮਜਾ ਹੈ ਲੱਗ ਪੂਰੀ ਬੜਾ ਬੋਲ ਕੇ ਦੱਸੋ ਭਾਜੀ ਡੇਰ ਲਗਾ ਕੇ ਡੇਰ ਲਗਾ ਕੇ ਕਰਕੇ ਦੱਸੋ ਸਾਨੂੰ ਪਤਾ ਲੱਗੇ ਬਰਨਾਲਾ ਜਿਹੜਾ ਬਰਨਾਲੇ ਕੋ ਲਿਆ ਮਾਲਵੀ ਦਾ ਕਰੇ ਕੋਈ ਕੋਈ ਡਾਇਲੋਗ ਹੋ ਜਾਏ ਪਰ ਮੱਝ ਵਾਲੇ ਜੀ ਪਾਉਂਦੇ ਸਾਰੇ ਇੱਥੇ ਸਾਰੇ ਸਾਰੀ ਮੈਂ ਆਪਾ ਆਪਾ ਹੀ ਮਝਾਲੀ ਚ ਗੱਲ ਕਰ ਲੈਣ ਦੱਸੋ ਕੀ ਬੋਲਣਾ ਭਰਾ ਕੋਈ ਵੀ ਗੱਲ ਕਰ ਲੀ ਹਾਂ ਅਜਾ ਇਹ ਯੂਨੀਵਰਸ ਇੱਕ ਡਾਇਲੋਗ ਹੈ ਬੜਾ ਫੇਮਸ ਹੋਇਆ ਜੀ ਉਹਦੇ ਵਿੱਚ ਮੂਵੀ ਦੇ ਵਿੱਚ ਉਹ ਤਿੰਨ ਚਾਰ ਬੰਦੇ ਹੁੰਦੇ ਆ ਉਹ ਸਾਰਿਆਂ ਨੂੰ ਨਹੀਂ ਕਹਿੰਦਾ ਕਿ ਤੇ ਇਸ ਗੱਲ ਨੂੰ ਉਲਟੇ ਪਾਸੇ ਲੈ ਜਾਓ ਉਹ ਤਿੰਨ ਚਾਰ ਖਰਾਬ ਬੰਦੇ ਜਿਹੜੇ ਕਰਦੇ ਤੇ ਉਹਨਾਂ ਨੂੰ ਕਹਿੰਦਾ ਕਿ ਮੱਝ ਤੇ ਕੁੱਤੇ ਬਿੱਲੇ ਤੇ ਬੜੇ ਘਮੰਡੇ ਜੇ ਪਰ ਸ਼ੇਰ ਇੱਕੋ ਹੀ ਤੇ ਉਹ ਇਹ ਬਲਦੇਵ ਸਿੰਘ ਬਾਠ ਤੇ ਬਾਕੀ ਜੇ ਮਝਲੀ ਹੋਰ ਡਾਇਲੋਗ ਹਨ ਤੁਸੀਂ ਆਨੰਦ ਲੈਣਾ ਕਿੰਨੀ ਤਰੀਕ ਨੂੰ ਭਾਜੀ ਸਾਰੇ ਤੇ ਡਾਇਲੋਗ ਉਹ ਰਸ ਕਿਤੋਂ ਨਹੀਂ ਮਿਲਦਾ ਦਰਸ਼ਕਾਂ ਨੂੰ ਮੈਸੇਜ ਦੇ ਦਿਓ ਕਿੰਨੀ ਤਰੀਕ ਨੂੰ 31 ਤਰੀਕ ਨੂੰ ਜੀ 31 ਜਨਵਰੀ ਨੂੰ ਫਿਲਮ ਆ ਰਹੀ ਹੈ ਔਰ ਸਾਡੀ ਸਟਾਰ ਕਾਸ ਸਾਰੀ ਪਹੁੰਚੀ ਹੈ ਔਰ ਤੁਹਾਡਾ ਸਾਰਿਆਂ ਦਾ ਆਲਵੇ ਸਾਨੂੰ ਅੰਮ੍ਰਿਤਸਰ ਤੋਂ ਗੁਰੂਦੀਨਗਰੀ ਤੋਂ ਬਹੁਤ ਪਿਆਰ ਮਿਲਿਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪਿਆਰ ਕਰਦੇ ਆ ਸਾਰੇ ਔਰ ਉਮੀਦ ਹੈਗੇਵਾਰ ਵੀ ਤੁਸੀਂ ਉਨਾ ਹੀ ਪਿਆਰ ਕਰਦੇ ਧੰਨ ਧੰਨ ਥੈਂਕ ਯੂ ਫਿਲਮ ਲੈ ਕੇ ਆਏ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਰੇ ਇੱਥੇ ਆਏ ਹੋ ਅਸੀਂ ਗੁਰੂ ਕੀ ਨਗਰੀ ਆਏ ਆ ਆਪ ਜੀ ਨੂੰ ਦਿਖਾਉਣ ਦੀ ਬੇਨਤੀ ਕਰਨ ਵਾਸਤੇ ਕਿ ਸਾਡੀ ਫਿਲਮ ਆਉਣ ਵਾਲੀ ਹੈ 31 ਜਨਵਰੀ ਨੂੰ ਜਿਸ ਦਾ ਨਾਮ ਹੈ ਮਝੈਲ ਔਰ ਸਾਰੇ ਜਾਣੇ ਜ਼ਰੂਰ ਵੇਖ ਕੇ ਆਇਓ ਗੁਰੂ ਸਾਡੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ ਮਾਲਕ ਅੱਗੇ ਹੋਰ ਅਰਦਾਸ ਕਰਦੇ ਆ ਜੀ ਤੁਸੀਂ ਸਾਡੀ ਸਪੋਰਟ ਕਰੋ ਬੱਸ ਇਹ ਹੋ ਗਿਆ ਸਰ ਦਰਸ਼ਕਾਂ ਦੇ ਲਈ ਕੀ ਖਾਸ ਲਿਆਂਦਾ ਗਿਆ ਇਸ ਵਾਰ ਨਹੀਂ ਜੀ ਜੋ ਬੋਲੇ ਗਏ ਨੇ ਵਿੱਚ ਹਾਂਜੀ ਆਪਾਂ ਸਾਰੇ ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪੰਜਾਬੀਆਂ ਲੇਕਿਨ ਹਰ ਇਲਾਕੇ ਦਾ ਇੱਕ ਖੂਬਸੂਰਤੀ ਹੈ ਜ਼ੁਬਾਨ ਦੀ ਫਿਲਮ ਦਾ ਨਾਮ ਜੇ ਮਝੈਲ ਹੈ ਤਾਂ ਜ਼ੁਬਾਨ ਵੀ ਕੁਦਰਤੀ ਗੱਲ ਇੱਥੋਂ ਦੀ ਹੋਣੀ ਚਾਹੀਦੀ ਹੈ ਇਸੀ ਕੋਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਦੀ ਜ਼ੁਬਾਨ ਬੋਲੀਏ ਜਿਹੜੀ ਜ਼ਰੂਰੀ ਸੀ ਇਸ ਫਰਮ ਲਈ ਤਾਂ بس ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਨਾ ਵਧੀਆ ਕੋਸ਼ਿਸ਼ ਕੀਤੀ ਹੈ ਸਾਰੀ ਅੱਛੀ ਬੋਲੀ ਹੈ ਤੁਹਾਡਾ ਵੀ ਡਾਇਲਗ ਬੜਾ ਮਕਬੂਲ ਹੋ ਰਿਹਾ ਹੈ ਮੈਨੂੰ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਆ ਜਦੋਂ ਕੋਈ ਆਪਣਾ ਹੁੰਦਾ ਹੈ ਨਾ ਕੋਈ ਭਰਾ ਲੱਗਦਾ ਹੈ ਕੋਈ ਬੱਚਾ ਲੱਗਦਾ ਉਹਦਾ ਸਾਰਾ ਕੁਝ ਵਧੀਆ ਲੱਗ ਜਾਂਦਾ ਹੁੰਦਾ ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦਾ ਪਿਆਰ ਦੀ ਮਿਹਰਬਾਨੀ ਕੋਈ ਡਾਇਲਗ ਤੁਹਾਡਾ ਵੀ ਮਕਬੂਲ ਬਹੁਤ ਹੋ ਰਿਹਾ ਜਿਹੜਾ ਹਾਂ ਜੀ ਮੇਰਾ ਡਾਇਲੌਗ ਵੀ ਕਾਫੀ ਇਹਦੇ ਚ ਨਾ ਟ੍ਰੇਲਰ ਦੇ ਵਿੱਚ ਸਾਰਿਆਂ ਨੇ ਪਸੰਦ ਕੀਤੇ ਪਸਤੌਲ ਚ ਇਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਇੱਕ ਚ ਨੇ ਵਾਹ ਸ਼ੁਕਰੀਆ ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰਿਆਂ ਨੂੰ ਕਿ 31 ਨੂੰ ਸਾਡੀ ਫਿਲਮ ਜਿਹੜੀ ਬਜਾਇਰ ਰਿਲੀਜ਼ ਹੋਣ ਵਾਲੀ ਹੈ ਸਾਰੇ ਜ਼ਰੂਰ ਵੇਖ ਕੇ ਆਇਓ ਬਹੁਤ ਅੱਛੀ ਫਿਲਮ ਬਣੀ ਹੈ ਅਸੀਂ ਬੜੀ ਮਿਹਨਤ ਨਾਲ ਬਣਾਈ ਹੈ ਸਾਰਿਆਂ ਨੇ ਤੇ ਹਮੇਸ਼ਾ ਤੁਹਾਡਾ ਸਾਰਿਆਂ ਦਾ ਸਾਥ ਮਿਲਦਾ ਰਿਹਾ ਔਰ ਅਸੀਂ ਰਗਨੇ ਕੇ ਅੱਗੇ ਨੂੰ ਤੁਹਾਡੇ ਸਾਹਮਣੇ ਇਸ ਤਰ੍ਹਾਂ ਹੀ ਸਰ ਅੱਗੇ ਰੋਮਾਂਟਿਕ ਆ ਰੋਮਾਂਟਿਕ ਘੱਟ ਹੈ ਜੀ ਵੈਸੇ ਕਹਾਣੀ ਤੇ ਜ਼ੋਰ ਜ਼ਿਆਦਾ ਹੈ ਤੇ ਐਕਸ਼ਨ ਵਾਲੀ ਕਹਾਣੀ ਵੀ ਕਹਿ ਸਕਦੇ ਆ ਵਿੱਚ ਐਕਸ਼ਨ ਦੇ ਵਿੱਚੋਂ ਐਕਸ਼ਨ ਵਾਲੇ ਡਾਇਲੋਗਸ ਦੇ ਵਿੱਚੋਂ ਕਾਮੇਡੀ ਵੀ ਨਿਕਲਦੀ ਆ